ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਚੰਗੇ ਪਤੀ ਦੇ ਗੁਣਾਂ ਦੀ। ਜੇਕਰ ਇਹ ਇੱਕ ਗੁਣ ਪਤੀ ਵਿੱਚ ਹੋਵੇਗਾ ਨਾ, ਤਾਂ ਉਹਦੀ ਪਤਨੀ ਕਦੇ ਡਿਪਰੈਸ਼ਨ 'ਚ ਨਹੀਂ ਜਾਏਗੀ, ਉਸ ਪਤੀ ਦੀ ਪਤਨੀ ਹਮੇਸ਼ਾ ਖੁਸ਼ ਰਹੇਗੀ, ਉਹ ਔਰਤ ਕਦੇ ਵੀ ਆਪਣੇ ਆਪ ਨੂੰ ਦੁਖੀ ਮਹਿਸੂਸ ਨਹੀਂ ਕਰੇਗੀ ਜਿਸ ਦੇ ਪਤੀ ਵਿੱਚ ਇਹ ਗੁਣ ਹੋਵੇਗਾ। ਔਰਤ ਦੋ ਰਿਸ਼ਤਿਆਂ ਨੂੰ ਨਿਭਾਉਂਦੀ ਆ, ਭਾਵ ਕਿ ਦੋ ਪਰਿਵਾਰਾਂ ਨੂੰ ਲੈ ਕੇ ਚੱਲਦੀ ਆ। ਇੱਕ ਉਹਦਾ ਪੇਕਾ ਪਰਿਵਾਰ ਹੁੰਦਾ, ਇੱਕ ਉਹਦਾ ਸਹੁਰਾ ਪਰਿਵਾਰ ਹੁੰਦਾ। ਪਰ ਕਈ ਵਾਰ ਔਰਤ ਦੇ ਦਿਲ ਵਿੱਚ ਅਜਿਹੇ ਦੁੱਖ ਹੁੰਦੇ ਜਿਹੜੇ ਪੇਕਿਆਂ ਨੂੰ ਲੈ ਕੇ ਵੀ ਹੁੰਦੇ ਆ ਤੇ ਸਹੁਰਿਆਂ ਨੂੰ ਲੈ ਕੇ ਵੀ ਹੁੰਦੇ ਆ। ਹੁਣ ਜੇਕਰ ਉਹ ਇਹ ਦੁੱਖ ਕਿਸੇ ਦੂਜੇ ਨਾਲ ਸਾਂਝੇ ਕਰਦੀ ਆ ਨਾ, ਤਾਂ ਉਹਨੂੰ ਇੱਕ ਡਰ ਬਣਿਆ ਰਹਿੰਦਾ ਕਿ ਇਹ ਗੱਲ ਬਾਹਰ ਨਾ ਆਵੇ, ਤੇ ਜੇਕਰ ਉਹ ਉਹਦੇ ਨਾਲ ਜ਼ਰੂਰ ਕਰੂਗੀ ਕਿਸੇ ਦੇ ਨਾਲ, ਤਾਂ ਉਹ ਬਾਹਰ ਵੀ ਜ਼ਰੂਰ ਆਉਣਗੇ। ਪਰ ਇੱਕ ਚੰਗਾ ਪਤੀ ਇਹ ਇੱਕ ਚੰਗਾ ਸਾਥੀ ਹੁੰਦਾ ਆ, ਕਿਉਂਕਿ ਜੇਕਰ ਪਤੀ ਚੰਗਾ ਹੋਵੇਗਾ ਨਾ, ਉਹਦੇ ਵਿੱਚ ਇਹ ਗੁਣ ਹੋਵੇਗਾ ਨਾ, ਤਾਂ ਔਰਤ ਆਪਣੇ ਪਤੀ ਦੇ ਨਾਲ ਪੇਕਿਆਂ ਦੀਆਂ ਗੱਲਾਂ ਵੀ ਬੇਝਿਜਕ ਹੋ ਕੇ ਕਰ ਸਕਦੀ ਆ ਤੇ ਸਹੁਰਿਆਂ ਦੀਆਂ ਗੱਲਾਂ ਵੀ ਬੇਝਿਜਕ ਹੋ ਕੇ ਕਰ ਸਕਦੀ ਆ। ਜੇਕਰ ਉਹ ਪਤੀ ਉਹਨਾਂ ਦੋਨਾਂ ਪਰਿਵਾਰਾਂ ਦੀਆਂ ਗੱਲਾਂ ਨੂੰ ਆਪਣੇ ਅੰਦਰ ਰੱਖੇਗਾ, ਕਿਸੇ ਨਾਲ ਸਾਂਝੀਆਂ ਨਹੀਂ ਕਰੇਗਾ, ਉਹਨੂੰ ਤਾਨੇ ਨਹੀਂ ਦੇਵੇਗਾ। ਕਈ ਪਤੀ ਇਹੋ ਜਿਹੇ ਹੁੰਦੇ ਕਿ ਜਦੋਂ ਪਤਨੀ ਜਿਹੜੀ ਉਹ ਆਪਣੇ ਪੇਕਿਆਂ ਦੀ ਗੱਲ ਜਾਂ ਸਹੁਰਿਆਂ ਦੀ ਗੱਲ ਆਪਣੇ ਪਤੀ ਨਾਲ ਸਾਂਝੀ ਕਰਦੀ ਆ ਨਾ, ਤਾਂ ਜਦੋਂ ਫਿਰ ਦੋਨਾਂ ਦੇ ਵਿੱਚ ਆਪਸ 'ਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ ਨਾ, ਤਾਂ ਉਹਨੂੰ ਤਾਨੇ ਦਿੰਦਾ ਕਿ ਲੈ ਤੇਰੇ ਪੇਕੇ ਤੇ ਐਵੇਂ ਕਰਦੇ ਆ। ਉੱਥੇ ਫਿਰ ਉਹ ਬਹੁਤ ਜਲੀਲ ਹੋ ਜਾਂਦੀ ਆ, ਉੱਥੇ ਫਿਰ ਉਹਨੂੰ ਬਹੁਤ ਦੁੱਖ ਮਹਿਸੂਸ ਹੁੰਦਾ ਆ ਕਿ ਨਹੀਂ, ਮੈਨੂੰ ਇਹਦੇ ਨਾਲ ਇਹ ਗੱਲ ਨਹੀਂ ਕਰਨੀ ਚਾਹੀਦੀ ਸੀ, ਤੇ ਫਿਰ ਉਹ ਅੱਗੇ ਤੋਂ ਆਪਣੇ ਪਤੀ ਨਾਲ ਇਹ ਗੱਲ ਸਾਂਝੀ ਨਹੀਂ ਕਰਦੀ ਜੋ ਵੀ ਉਹਦੇ ਮਨ ਦੇ ਅੰਦਰ ਆ, ਤੇ ਫਿਰ ਉਹ ਅੰਦਰੇ ਅੰਦਰ ਅੰਦਰੇ ਅੰਦਰ ਘੁੱਟਦੀ ਰਹਿੰਦੀ ਆ, ਕਿਉਂਕਿ ਇੱਕ ਪਤੀ ਹੀ ਹੁੰਦਾ ਜਿਹਦੇ ਨਾਲ ਉਹ ਆਪਣੇ ਪੇਕਿਆਂ ਦਾ ਦੁੱਖ ਵੀ ਸਾਂਝਾ ਕਰ ਸਕਦੀ ਆ। ਇਸ ਕਰਕੇ ਪਤੀ ਦੇ ਨੂੰ ਇਹੋ ਜਿਹੇ ਗੁਣ ਜ਼ਰੂਰ ਉਹਦੇ ਵਿੱਚ ਹੋਣਾ ਚਾਹੀਦਾ ਕਿ ਉਹ ਉਹਦੇ ਮਨ ਦੀਆਂ ਗੱਲਾਂ ਨੂੰ ਜ਼ਰੂਰ ਸੁਣੇ, ਸੁਣ ਕੇ ਤੇ ਕਿਸੇ ਨਾਲ ਸਾਂਝਾ ਨਾ ਕਰੇ, ਤਾਂ ਹੀ ਉਹ ਫਿਰ ਇੱਕ ਖੁਸ਼ ਰਹਿ ਸਕਦੀ, ਬੇਝਿਜਕ ਹੋ ਕੇ ਆਪਣੇ ਪਤੀ ਦੇ ਨਾਲ ਦੋਵਾਂ ਪਰਿਵਾਰਾਂ ਦੇ ਦੁੱਖ ਸੁੱਖ ਜਿਹੜੇ ਉਹ ਸਾਂਝੇ ਕਰ ਸਕਦੀ ਆ। ਜੇਕਰ ਪਤੀ ਦੇ ਵਿੱਚ ਇਹ ਗੁਣ ਹੋਵੇਗਾ ਨਾ ਕਿ ਆਪਣੀ ਪਤਨੀ ਦੇ ਦੁੱਖ ਸੁਣਨ ਦਾ ਤੇ ਉਹਨੂੰ ਹੈਂਡਲ ਕਰਨ ਦਾ, ਉਹਨੂੰ ਸਮਝਾਉਣ ਦਾ ਕਿ ਕੋਈ ਗੱਲ ਨਹੀਂ, ਮੈਂ ਹੈਗਾ ਨਾ, ਤੂੰ ਫਿਕਰ ਨਾ ਕਰਿਆ ਕਰ, ਬਸ ਉਹਦੀ ਇਹ ਗੱਲ ਹੀ ਉਹਨੂੰ ਹੱਲਾਸ਼ੇਰੀ ਦੇ ਸਕਦੀ, ਉਹਨੂੰ ਸਕੂਨ ਦੇ ਸਕਦੀ ਆ, ਉਹਨੂੰ ਪਰੇਸ਼ਾਨੀ ਤੋਂ ਬਚਾ ਸਕਦੀ ਆ। ਤੇ ਪਤੀ ਦੇ ਵਿੱਚ ਇਹ ਗੁਣ ਹੋਣਾ ਬਹੁਤ ਜ਼ਰੂਰੀ।